ਇਸ ਪਿੰਡ ਦੇ ਸਰਪੰਚ ਸਾਹਿਬ ਮੇਰੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੌਜਾ ਸਿੰਘ ਤੁਹਾਡੇ ਪਿੰਡ ਦਾ ਐਡਾ ਮਾਣ ਮੱਤਾ ਨਾਮ ਹੈ, ਅੱਜ ਉਹਨਾਂ ਦੀ ਅੰਤਿਮ ਵਿਦਾਇਗੀ ਹੈ ਤੇ ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਦੇਖੋ ਜੀ, ਉਹ ਪਿੰਡ ਦਾ ਨਹੀਂ ਇਕੱਲਾ, ਉਹ ਪੂਰੇ ਦੇਸ਼ ਦਾ, ਪੂਰੇ ਭਾਰਤ ਦਾ, ਪੂਰੇ ਮਤਲਬ ਕਿ ਵਰਲਡ ਦਾ ਹੀ ਸੀਗਾ ਔਰ ਲੱਖਾਂ ਲੋਕ ਉਹਨੂੰ ਚਾਹਣ ਵਾਲੇ ਅੱਜ ਇਸ ਗੱਲ ਦਾ ਬਹੁਤ ਦੁੱਖ ਮਹਿਸੂਸ ਕਰ ਰਹੇ ਆ ਕਿ ਸਰਦਾਰ ਫੌਜਾ ਸਿੰਘ ਵਰਗਾ ਦੁਬਾਰਾ ਚਿਹਰਾ ਨਹੀਂ ਮਿਲਣਾ।
ਸੋ ਸਰਪੰਚ ਸਾਹਿਬ, ਉਹਨਾਂ ਦੇ ਪਰਿਵਾਰਕ ਮੈਂਬਰ ਅਸੀਂ ਸੁਣਿਆ ਜ਼ਿਆਦਾਤਰ ਬਾਹਰ ਰਹਿੰਦੇ ਸੀਗੇ ਤੇ ਇੱਥੇ ਕੌਣ-ਕੌਣ ਹੁੰਦਾ ਸੀ ਉਹਨਾਂ ਦੇ ਕੋਲ?
ਸਰ, ਇੱਥੇ ਉਹਨਾਂ ਦਾ ਬੇਟਾ, 9 ਪੋਤੀਆਂ ਤੇ ਬੇਟਾ ਉਹਨਾਂ ਦਾ ਸੀ ਇੱਥੇ ਸੀ, ਛੋਟੇ ਛੋਟਾ ਜੀ। ਜੀ।
ਫੌਜਾ ਸਿੰਘ ਹੁਣੀ ਕਿਵੇਂ ਦੇ ਸੀ? ਤੁਹਾਡੇ ਪਰ ਪੀੜ੍ਹੀਆਂ ਵਿਚਰਦੀਆਂ ਰਹੀਆਂ ਹੋਣੀਆਂ ਉਹਨਾਂ ਦੇ ਨਾਲ, ਕਿੱਦਾਂ ਕਿੱਦਾਂ ਦਾ ਸੁਭਾਅ ਸੀ, ਕਿਵੇਂ ਉਹ ਲੋਕਾਂ ਦੇ ਨਾਲ ਗੱਲਬਾਤ, ਪਿੰਡ ਦੇ ਲਈ ਕਿਵੇਂ ਦੇ ਸੀਗੇ?
ਸਰਦਾਰ ਫੌਜਾ ਸਿੰਘ ਜੀ ਪਿੰਡ ਲਈ ਨਹੀਂ ਇਕੱਲੇ ਸੀਗੇ ਜੀ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ, ਉਹ ਹਰ ਇੱਕ ਬੱਚੇ ਬੱਚੇ ਨਾਲ ਪਿਆਰ ਕਰਦੇ ਸੀ ਔਰ ਹਰ ਇੱਕ ਨੂੰ ਜਦੋਂ ਬੱਚੇ ਨੂੰ ਮਿਲਣਾ, ਤੂੰ ਪੁੱਤ ਕਾਕਾ ਕਿਹਦਾ ਪੋਤਾ ਆ, ਕਿਹਦਾ ਮੁੰਡਾ ਆ, ਮਤਲਬ ਹਰ ਇੱਕ ਨੂੰ ਮਿਲ ਕੇ ਉਹਨੇ ਕਹਿਣਾ ਪੁੱਤ ਕੀ ਕਰਦਾ, ਸਟੱਡੀ ਤੇਰੀ ਕੀ ਕਰ ਰਹੀ ਆ, ਮਤਲਬ ਕੀ ਕਰਦਾ, ਪੜ੍ਹਾਈ ਕਿੰਨਵੀਂ ਕਰ ਰਿਹਾ ਤੇ ਸਿਹਤ ਲਈ ਕੀ ਕਰ ਰਿਹਾ। ਮਤਲਬ ਹਰ ਬੱਚੇ ਨੂੰ ਉਹ ਪ੍ਰੇਰਨਾ ਦਿੰਦੇ ਸੀਗੇ ਕਿ ਕੋਈ ਸਪੋਰਟਸ 'ਚ ਆਵੋ, ਕੋਈ ਅੱਗੇ ਵਧੋ, ਜਿਹਦਾ ਕਿ ਨਾਂ ਬਣਾਵੋ।
ਮਤਲਬ ਇਸੀ ਉਮਰ ਦੇ ਵਿੱਚ ਵੀ ਉਹ ਐਕਟਿਵ ਹੋ ਕੇ ਮਿਲਦੇ ਸੀਗੇ ਲੋਕਾਂ ਨੂੰ।
ਸਰ, ਤੁਸੀਂ ਇੱਥੇ ਲਾ ਲਓ ਬਈ ਅੰਤਮ ਸਮੇਂ ਦੇ ਵਿੱਚ ਵੀ ਉਹ ਤੁਰਦੇ ਫਿਰਦੇ ਹੀ ਸੈਰ ਕਰਦੇ ਚਲੇ ਗਏ ਔਰ ਉਹਨਾਂ ਦਾ ਮੈਰਾਥਨ ਦਾ ਸ਼ੌਂਕ ਸੀਗਾ, ਉਹਨਾਂ ਸੈਰ ਕਰਨ ਦਾ ਸ਼ੌਂਕ ਸੀਗਾ, ਉਹਨੇ ਸਰੀਰ ਨੂੰ ਸੰਭਾਲਿਆ ਸੀਗਾ ਔਰ ਇੱਕ ਰੋਟੀ ਖਾ ਕੇ, ਇੱਕ ਪਿੰਨੀ ਖਾ ਕੇ ਫਿਰ ਸੈਰ ਸਾਰੀ ਦਿਹਾੜੀ ਕਰਨੀ। ਮਤਲਬ ਉਹਨਾਂ ਦਾ ਤੁਰਨ ਫਿਰਨ ਦਾ ਸ਼ੌਂਕ ਜਿਹੜਾ ਅੱਜ ਵੀ ਉਦਾਂ ਹੀ ਸੀਗਾ ਜਿੱਦਾਂ ਪਹਿਲੇ ਸੀਗਾ। ਉਹਨਾਂ ਨੂੰ ਇਸ ਗੱਲ ਦਾ ਮਤਲਬ ਨਹੀਂ ਸੀਗਾ ਵੀ ਮੈਂ ਜੇ ਦੌੜ ਤੇ ਜਾਣਾ ਤਾਂ ਫੇਰ ਹੀ ਪ੍ਰੈਕਟਿਸ ਕਰਨੀ ਆ। ਅੱਜ ਜੇ ਸਭ ਪ੍ਰੈਕਟਿਸ ਛੱਡ ਵੀ ਦਿੱਤੀ ਸੀ, ਆਪਣੀ ਮਤਲਬ ਮਿਹਨਤ ਛੱਡ ਦਿੱਤੀ ਸੀ, ਮੈਰਾਥਨ ਛੱਡ ਦਿੱਤੀ ਸੀ, ਉਸ ਤੋਂ ਬਾਅਦ ਵੀ ਉਹਨੇ ਸੈਰ ਨਹੀਂ ਛੱਡੀ, ਸੈਰ ਉਹ ਵੱਧ ਤੋਂ ਵੱਧ ਕਰਦੇ ਰਹੇ। ਅੰਤ ਸਮਾਂ ਵੀ ਉਹਦਾ ਸੈਰ ਦੇ ਵਿੱਚ ਹੀ ਉਹਨਾਂ ਦਾ ਚਲੇ ਗਿਆ ਔਰ ਉਹਨਾਂ ਦਾ ਇਸ ਗੱਲ ਨਾਲ ਬਹੁਤ ਪਿਆਰ ਸੀਗਾ। ਔਰ ਜ਼ਿੰਦਗੀ ਦੇ ਵਿੱਚ ਉਹਨੇ ਕਮਾਈ ਨਹੀਂ ਕੀਤੀ, ਜੇ ਉਹਨਾਂ ਨੂੰ ਕਿਸੇ ਨੇ ਕੋਈ ਪੈਸਾ ਦਿੱਤਾ ਵੀ ਹੈ ਨਾ, ਉਹ ਵੀ ਉਹ ਦਾਨ ਕਰ ਦਿੰਦੇ ਸੀ, ਘਰ ਲਈ ਨਹੀਂ ਆਂਦਾ। ਤੁਸੀਂ ਤੁਹਾਨੂੰ ਘਰ ਤੋਂ ਤੁਸੀਂ ਆਪ ਆਈਡੀਆ ਲਾ ਸਕਦੇ ਆ ਕਿ ਉਹਨਾਂ ਨੇ ਘਰ ਲਈ ਨਹੀਂ, ਉਹਨਾਂ ਨੂੰ ਪਰਿਵਾਰ ਲਈ ਨਹੀਂ, ਉਹਨਾਂ ਨੂੰ ਵਰਲਡ ਦੇ ਵਿੱਚ ਜਿਹੜੀ ਜੋੜਾ ਵੀ ਪਰਿਵਾਰ ਦੁਨੀਆ ਸੀਗੀ ਉਹਨਾਂ ਨੂੰ ਆਪਣੀ ਲੱਗਦੀ ਸੀ। ਉਹਨਾਂ ਦੀ ਸੋਚ ਜਿਹੜੀ ਬਹੁਤ ਵੱਡੀ ਹੋ ਗਈ ਸੀ ਔਰ ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ, ਜਿੱਥੇ ਅਸੀਂ ਹਥਿਆਰ ਸੁੱਟ ਦਿੰਦੇ, ਜਿੱਥੇ ਸਾਡੇ ਖਤਮ ਹੋ ਜਾਂਦਾ ਕੰਮ, ਉੱਥੋਂ ਉਹਨੇ ਸ਼ੁਰੂ ਕੀਤਾ। 80 ਸਾਲ ਤੋਂ ਨਹੀਂ ਸ਼ੁਰੂ ਕੀਤਾ, 79 ਸਾਲ ਤੋਂ ਔਰ 100 ਸਾਲ ਤੱਕ ਜਿਹੜਾ 20 ਸਾਲ ਦੇ ਵਿੱਚ 21 ਸਾਲ 'ਚ ਨਾਮ ਬਣਾਇਆ। ਮੈਂ ਕਹਿੰਦਾ ਦੁਨੀਆ ਤੇ ਕੋਈ ਏਡਾ ਨਾਂ ਨਹੀਂ ਬਣਾ ਸਕਦਾ। ਬੜੀ ਪ੍ਰਮਾਤਮਾ ਦੀ ਕਿਰਪਾ ਸੀਗੀ ਜਿਨ੍ਹਾਂ ਨੇ ਸਾਡੇ ਦੇਸ਼ ਨੂੰ, ਸਾਡੇ ਪੰਜਾਬ ਨੂੰ, ਸਾਡੇ ਇਲਾਕੇ ਨੂੰ ਨਾਮ ਜਿਹੜਾ ਮਾਣ ਦਿੱਤਾ।
ਬਹੁਤ ਬਹੁਤ ਸ਼ੁਕਰੀਆ। ਫੌਜਾ ਸਿੰਘ ਦੇ ਜਿਹੜੇ ਉਹਨਾਂ ਦੇ ਕਰਮ ਨੇ ਉਹ ਹਮੇਸ਼ਾ ਯਾਦ ਰਹਿਣਗੇ, ਹਮੇਸ਼ਾ ਲੋਕ ਉਹਨਾਂ ਨੂੰ ਇੱਕ ਹੀਰੋ ਦੀ ਤਰ੍ਹਾਂ ਯਾਦ ਕਰਨਗੇ ਕਿਉਂਕਿ ਕੰਮ ਜਿਹੜਾ ਉਹਨਾਂ ਦਾ ਬੋਲਦਾ ਆ। ਸੋ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਲਗਾਤਾਰ ਪਰਿਵਾਰਕ ਮੈਂਬਰਾਂ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਸਾਹਿਬ ਦੇ ਨਾਲ jagbani ਦੇ ਲਈ।